ਸਰ, ਇੱਕ N R I ਦੀ ਜ਼ਮੀਨਾਂ ਤੇ ਕਬਜ਼ਾ ਹੋਣ ਦੇ ਮਾਮਲੇ ਸਾਹਮਣੇ ਆਏ ਨੇ, ਜਿਹਦੇ ਵਿੱਚ ਦੋ ਮਾਮਲੇ ਦਰਜ ਹੋਏ ਨੇ, ਦੋਸ਼ੀ ਸੇਮ ਨੇ। ਇਹ ਗੈਂਗ ਕਿਸ ਤਰ੍ਹਾਂ ਕੰਮ ਕਰਦਾ ਸੀ, ਉਹਦੀ ਪੂਰੀ ਜਾਣਕਾਰੀ।
ਜਿਹੜਾ ਪਹਿਲਾ ਐਫ ਆਈ ਆਰ ਨੰਬਰ ਪੰਦਰਾਂ ਹੈ, ਜਿਹੜੀ ਇੰਦਰਜੀਤ ਕੌਰ ਦੀ ਕੰਪਲੇਂਟ ਤੇ ਪਰਚਾ ਦਰਜ ਹੋਇਆ ਆਫਟਰ ਇਨਕੁਆਇਰੀ, ਪ੍ਰੀਲਿਮਿਨਰੀ ਇਨਕੁਆਇਰੀ, ਤੇ ਉਹਦੇ ਵਿੱਚ ਕਾਰਤਿਕ ਸ਼ਰਮਾ ਤੇ ਵਿਕਾਸ ਸ਼ਰਮਾ ਜਿਹੜੇ ਦੋ ਅਹ, ਪਿਓ ਪੁੱਤ ਨੇ, ਉਹ ਉਹ ਦੋਸ਼ੀ ਬਣੇ ਨੇ। ਇਹਦੇ ਵਿੱਚ ਇੱਕ ਸੌ ਅੱਠ ਮਰਲੇ ਦੇ ਕਰੀਬ ਜਗ੍ਹਾ ਸੀਗੀ ਜਿਹੜੀ ਫੁੱਲੜੀਵਾਲ ਦੇ ਵਿੱਚ ਸੀਗੀ, ਉਹਨਾਂ ਛੇ ਲੱਖ ਰੁਪਏ ਬਿਆਨਾ ਹੋਇਆ ਸੀ। ਉਹਦੇ ਰਿਗਾਰਡਿੰਗ ਕੋਈ ਇਹਨਾਂ ਨੇ ਫੋਰਜ ਡਾਕੂਮੈਂਟ ਬਣਾਇਆ ਸੀਗਾ, ਜਿਹਦੀ ਤਫਤੀਸ਼ ਹਾਲੇ ਚੱਲ ਰਹੀ ਹੈ। ਦੂਸਰਾ ਪਰਚਾ ਸੋਲਾਂ ਨੰਬਰ ਹੈ, ਉਹ ਵੀ ਪੰਜ ਬੰਦਿਆਂ ਦੇ ਖਿਲਾਫ ਦਰਜ ਹੋਇਆ ਹੈ, ਜਿਹਦੇ ਵਿੱਚ ਕਾਰਤਿਕ ਸ਼ਰਮਾ, ਵਿਕਾਸ ਸ਼ਰਮਾ, ਵੰਸ਼, ਸ਼ੈਲੇਂਦਰ ਸ਼ਾਹ ਤੇ ਤਰਵਿੰਦਰ ਸਿੰਘ ਦੇ ਖਿਲਾਫ। ਇਹ ਦੋਨੋਂ ਜਿਹੜੇ ਪਰਚੇ ਨੇ ਚਾਰ ਸੌ ਵੀਹ, ਪੈਂਹਠ, ਸੱਠ, ਅਠਾਹਠ, ਇਕਹੱਤਰ, ਦੂਸਰੇ ਪਰਚੇ ਚਾਰ ਸੌ ਅੜਤਾਲੀ, ਪੰਜ ਸੌ ਗਿਆਰਾਂ ਵੀ ਹੈ ਦੇ ਧਾਰਾਵਾਂ ਦੇ ਤਹਿਤ ਦਰਜ ਹੋਏ ਆ, ਜਿਨ੍ਹਾਂ ਦੀ ਤਫਤੀਸ਼ ਚੱਲ ਰਹੀ ਹੈਗੀ ਆ। ਦੂਸਰਾ ਜਿਹੜਾ ਸਾਡਾ ਮਦਈ ਉਹ ਪਰਮਜੀਤ ਤੱਖੜ ਆ। ਦੋਨੋਂ ਐਨ ਆਰ I ਨੇ। ਦੋਨਾਂ ਦੀ ਜ਼ਮੀਨ ਸੀਗੀ ਜਿਨ੍ਹਾਂ ਦਾ ਬਿਆਨਾ ਕਰਕੇ ਇਹਨਾਂ ਨੇ ਫੋਰਜ ਡਾਕੂਮੈਂਟ ਤਿਆਰ ਕੀਤੇ ਸੀਗੇ, ਉਹਦੇ ਰਿਗਾਰਡਿੰਗ ਇਹ ਪਰਚਾ ਦਰਜ ਹੋਇਆ, ਜਿਹਦੀ ਤਫਤੀਸ਼ ਚੱਲ ਰਹੀ ਹੈ।
ਦੋਨੋਂ ਜ਼ਮੀਨਾਂ ਕਿੱਥੇ ਨੇ ਸਰ?
ਇੱਕ ਤਾਂ ਸਿਵਲ ਲਾਈਨ ਦੇ ਵਿੱਚ ਇੱਥੇ ਲੋਕਲ ਹੀ ਹੈ ਜੀ, ਦੂਸਰੀ ਤੁਹਾਨੂੰ ਮੈਂ ਦੱਸਿਆ ਫੁੱਲੜੀਵਾਲ ਦੇ ਵਿੱਚ ਹੈ।
ਇਹ ਦੋਨੋਂ ਵਾਕਫ ਸੀ ਜਿਹੜੇ?
ਨਹੀਂ ਨਹੀਂ, ਕੋਈ ਵਾਕਫੀਅਤ ਨਹੀਂ ਹੈ। ਦੋਨੋਂ ਸ਼ਹਿਰ ਦੇ ਰਹਿਣ ਵਾਲੇ ਨੇ, ਦੋਨੋਂ ਐਨ ਆਰ I ਨੇ ਔਰ ਬਜ਼ੁਰਗ ਨੇ।
ਜੀ, ਤੇ ਕਹਿ ਸਕਦੇ ਕਿ ਜਿਹੜਾ ਗੈਂਗ ਹੈ N R I ਨੂੰ ਸਸਪੈਕਟ ਕਰਦਾ ਸੀਗਾ, ਲੱਭਦਾ ਸੀ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਜਗ੍ਹਾ ਤੇ ਹੀ ਕਬਜ਼ੇ ਕਰਦਾ ਕੁਛ?
ਦੇਖੋ, ਮੈਂ ਤੁਹਾਨੂੰ ਕਿਹਾ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਵਿੱਚ ਅੱਗੇ ਫਰਦਰ ਕੀ ਆਉਂਦਾ ਹੈ, ਉਹਦੇ ਅਕੋਰਡਿੰਗਲੀ ਅਸੀਂ ਕਰਾਂਗੇ।
ਇਹਨਾਂ ਦੇ ਖਿਲਾਫ ਹੁਣ ਤੱਕ ਇਹੋ ਜਿਹੀ ਕੋਈ ਹੋਰ ਸ਼ਿਕਾਇਤ ਆਈ ਹੈ ਦੋਸ਼ੀਆਂ ਦੇ ਖਿਲਾਫ?
ਨਹੀਂ, ਹਜੇ ਤੱਕ ਮੇਰੇ ਕੋਲ ਕੋਈ ਨਹੀਂ ਆਈ। ਕੋਈ ਫਰਦਰ ਆਏਗੀ ਤਾਂ ਜ਼ਰੂਰ ਕ- ਕਾਰਵਾਈ ਕਰਾਂਗੇ।
ਹਰ ਕੋਈ ਸ਼ਿਕਾਇਤ ਆਈ ਹੈ।
ਹਾਂਜੀ।
ਸਰ, ਇੱਕ N R I ਦੀ ਜ਼ਮੀਨਾਂ ਤੇ ਕਬਜ਼ਾ ਹੋਣ ਦੇ ਮਾਮਲੇ ਸਾਹਮਣੇ ਆਏ ਨੇ, ਜਿਹਦੇ ਵਿੱਚ ਦੋ ਮਾਮਲੇ ਦਰਜ ਹੋਏ ਨੇ, ਦੋਸ਼ੀ ਸੇਮ ਨੇ। ਇਹ ਗੈਂਗ ਕਿਸ ਤਰ੍ਹਾਂ ਕੰਮ ਕਰਦਾ ਸੀ, ਉਹਦੀ ਪੂਰੀ ਜਾਣਕਾਰੀ।
ਜਿਹੜਾ ਪਹਿਲਾ ਐਫ ਆਈ ਆਰ ਨੰਬਰ ਪੰਦਰਾਂ ਹੈ, ਜਿਹੜੀ ਇੰਦਰਜੀਤ ਕੌਰ ਦੀ ਕੰਪਲੇਂਟ ਤੇ ਪਰਚਾ ਦਰਜ ਹੋਇਆ ਆਫਟਰ ਇਨਕੁਆਇਰੀ, ਪ੍ਰੀਲਿਮਿਨਰੀ ਇਨਕੁਆਇਰੀ, ਤੇ ਉਹਦੇ ਵਿੱਚ ਕਾਰਤਿਕ ਸ਼ਰਮਾ ਤੇ ਵਿਕਾਸ ਸ਼ਰਮਾ ਜਿਹੜੇ ਦੋ ਅਹ, ਪਿਓ ਪੁੱਤ ਨੇ, ਉਹ ਉਹ ਦੋਸ਼ੀ ਬਣੇ ਨੇ। ਇਹਦੇ ਵਿੱਚ ਇੱਕ ਸੌ ਅੱਠ ਮਰਲੇ ਦੇ ਕਰੀਬ ਜਗ੍ਹਾ ਸੀਗੀ ਜਿਹੜੀ ਫੁੱਲੜੀਵਾਲ ਦੇ ਵਿੱਚ ਸੀਗੀ, ਉਹਨਾਂ ਛੇ ਲੱਖ ਰੁਪਏ ਬਿਆਨਾ ਹੋਇਆ ਸੀ। ਉਹਦੇ ਰਿਗਾਰਡਿੰਗ ਕੋਈ ਇਹਨਾਂ ਨੇ ਫੋਰਜ ਡਾਕੂਮੈਂਟ ਬਣਾਇਆ ਸੀਗਾ, ਜਿਹਦੀ ਤਫਤੀਸ਼ ਹਾਲੇ ਚੱਲ ਰਹੀ ਹੈ। ਦੂਸਰਾ ਪਰਚਾ ਸੋਲਾਂ ਨੰਬਰ ਹੈ, ਉਹ ਵੀ ਪੰਜ ਬੰਦਿਆਂ ਦੇ ਖਿਲਾਫ ਦਰਜ ਹੋਇਆ ਹੈ, ਜਿਹਦੇ ਵਿੱਚ ਕਾਰਤਿਕ ਸ਼ਰਮਾ, ਵਿਕਾਸ ਸ਼ਰਮਾ, ਵੰਸ਼, ਸ਼ੈਲੇਂਦਰ ਸ਼ਾਹ ਤੇ ਤਰਵਿੰਦਰ ਸਿੰਘ ਦੇ ਖਿਲਾਫ। ਇਹ ਦੋਨੋਂ ਜਿਹੜੇ ਪਰਚੇ ਨੇ ਚਾਰ ਸੌ ਵੀਹ, ਪੈਂਹਠ, ਸੱਠ, ਅਠਾਹਠ, ਇਕਹੱਤਰ, ਦੂਸਰੇ ਪਰਚੇ ਚਾਰ ਸੌ ਅੜਤਾਲੀ, ਪੰਜ ਸੌ ਗਿਆਰਾਂ ਵੀ ਹੈ ਦੇ ਧਾਰਾਵਾਂ ਦੇ ਤਹਿਤ ਦਰਜ ਹੋਏ ਆ, ਜਿਨ੍ਹਾਂ ਦੀ ਤਫਤੀਸ਼ ਚੱਲ ਰਹੀ ਹੈਗੀ ਆ। ਦੂਸਰਾ ਜਿਹੜਾ ਸਾਡਾ ਮਦਈ ਉਹ ਪਰਮਜੀਤ ਤੱਖੜ ਆ। ਦੋਨੋਂ ਐਨ ਆਰ I ਨੇ। ਦੋਨਾਂ ਦੀ ਜ਼ਮੀਨ ਸੀਗੀ ਜਿਨ੍ਹਾਂ ਦਾ ਬਿਆਨਾ ਕਰਕੇ ਇਹਨਾਂ ਨੇ ਫੋਰਜ ਡਾਕੂਮੈਂਟ ਤਿਆਰ ਕੀਤੇ ਸੀਗੇ, ਉਹਦੇ ਰਿਗਾਰਡਿੰਗ ਇਹ ਪਰਚਾ ਦਰਜ ਹੋਇਆ, ਜਿਹਦੀ ਤਫਤੀਸ਼ ਚੱਲ ਰਹੀ ਹੈ।
ਦੋਨੋਂ ਜ਼ਮੀਨਾਂ ਕਿੱਥੇ ਨੇ ਸਰ?
ਇੱਕ ਤਾਂ ਸਿਵਲ ਲਾਈਨ ਦੇ ਵਿੱਚ ਇੱਥੇ ਲੋਕਲ ਹੀ ਹੈ ਜੀ, ਦੂਸਰੀ ਤੁਹਾਨੂੰ ਮੈਂ ਦੱਸਿਆ ਫੁੱਲੜੀਵਾਲ ਦੇ ਵਿੱਚ ਹੈ।
ਇਹ ਦੋਨੋਂ ਵਾਕਫ ਸੀ ਜਿਹੜੇ?
ਨਹੀਂ ਨਹੀਂ, ਕੋਈ ਵਾਕਫੀਅਤ ਨਹੀਂ ਹੈ, ਦੋਨੋਂ ਸ਼ਹਿਰ ਦੇ ਰਹਿਣ ਵਾਲੇ ਨੇ, ਦੋਨੋਂ ਐਨ ਆਰ I ਨੇ ਔਰ ਬਜ਼ੁਰਗ ਨੇ।
ਜੀ, ਤੇ ਕਹਿ ਸਕਦੇ ਕਿ ਜਿਹੜਾ ਗੈਂਗ ਹੈ N R I ਨੂੰ ਸਸਪੈਕਟ ਕਰਦਾ ਸੀਗਾ, ਲੱਭਦਾ ਸੀ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਜਗ੍ਹਾ ਤੇ ਹੀ ਕਬਜ਼ੇ ਕਰਦਾ ਕੁਛ?
ਦੇਖੋ, ਮੈਂ ਤੁਹਾਨੂੰ ਕਿਹਾ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਵਿੱਚ ਅੱਗੇ ਫਰਦਰ ਕੀ ਆਉਂਦਾ ਹੈ, ਉਹਦੇ ਅਕੋਰਡਿੰਗਲੀ ਅਸੀਂ ਕਰਾਂਗੇ।
ਇਹਨਾਂ ਦੇ ਖਿਲਾਫ ਹੁਣ ਤੱਕ ਇਹੋ ਜਿਹੀ ਕੋਈ ਹੋਰ ਸ਼ਿਕਾਇਤ ਆਈ ਹੈ ਦੋਸ਼ੀਆਂ ਦੇ ਖਿਲਾਫ?
ਨਹੀਂ, ਹਜੇ ਤੱਕ ਮੇਰੇ ਕੋਲ ਕੋਈ ਨਹੀਂ ਆਈ। ਕੋਈ ਫਰਦਰ ਆਏਗੀ ਤਾਂ ਜ਼ਰੂਰ ਕ- ਕਾਰਵਾਈ ਕਰਾਂਗੇ।
ਹਰ ਤਰ੍ਹਾਂ ਤੋਂ ਸ਼ਿਕਾਇਤ ਆਈ ਹੈ।
ਹਾਂਜੀ।